ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਇਸ ਟਾਈਮ ਮਹਿਕ ਇੰਡੀਆ ਆ ਚੁੱਕੀ ਹੈ ਤੇ ਮਹਿਕ ਨੂੰ ਬਹੁਤ ਸਾਰੇ ਸਵਾਲ ਵੀ ਕੀਤੇ ਜਾ ਰਹੇ ਹਨ ਕਿ ਕੁਝ ਟਾਈਮ ਪਹਿਲਾਂ ਤੂੰ ਕੈਨੇਡਾ ਗਈ ਸੀ ਤੇ ਇੰਨੀ ਛੇਤੀ ਵਾਪਸ ਕਿਉਂ ਆ ਗਈ। ਜਦੋਂ ਰਵੀ ਕੈਨੇਡਾ ਤੋਂ ਇੰਡੀਆ ਵਾਪਸ ਆਇਆ ਸੀ ਤਾਂ ਉਸ ਟਾਈਮ ਉਸ ਦੀ ਵੀਡੀਓ ਦੇ ਵਿੱਚ ਮਹਿਕ ਦੇ ਮੰਮਾ ਸੀ ਤੇ ਬਹੁਤ ਸਾਰੇ ਲੋਕਾਂ ਨੇ ਉਹਨਾਂ ਨੂੰ ਕਮੈਂਟ ਕਰਕੇ ਪੁੱਛਿਆ ਸੀ ਕਿ ਤੁਹਾਡੇ ਸਾਸੂ ਮਾਂ, ਯਾਨੀ ਕਿ ਮਹਿਕ ਦੇ ਮੰਮਾ ਤੁਹਾਡੇ ਕੋਲ ਨੇ ਤੇ ਫਿਰ ਮਹਿਕ ਕਿੱਥੇ ਹੈ? ਰਵੀ ਨੇ ਕਿਸੇ ਵੀ ਕਮੈਂਟ ਦਾ ਰਿਪਲਾਈ ਨਹੀਂ ਦਿੱਤਾ, ਨਾ ਹੀ ਉਹਨਾਂ ਨੇ ਕੋਈ ਵੀਡੀਓ ਬਣਾ ਕੇ ਇਸ ਬਾਰੇ, ਇਸ ਕੁਐਸਚਨ ਦਾ ਜਵਾਬ ਦਿੱਤਾ। ਆਪਾਂ ਨੂੰ ਇਸ ਬਾਰੇ ਉਹਨਾਂ ਨੇ ਕੁਝ ਨਹੀਂ ਦੱਸਿਆ ਕਿ ਮਹਿਕ ਦੇ ਮੰਮਾ ਰਵੀ ਦੇ ਨਾਲ ਕਿਉਂ ਰਹਿ ਰਹੇ ਹਨ, ਮਹਿਕ ਕਿੱਥੇ ਹੈ। ਅਸਲ ਦੇ ਵਿੱਚ ਆਪਾਂ ਹੀ ਬੁੱਧੂ ਸੀ, ਆਪਾਂ ਹੀ ਨਹੀਂ ਜਾਣ ਸਕੇ ਇਸ ਸੱਚਾਈ ਨੂੰ ਕਿ ਇਸ ਦੇ ਪਿੱਛੇ ਸੱਚਾਈ ਕੀ ਸੀ, ਜੋ ਕਿ ਹੁਣ ਸਾਹਮਣੇ ਆ ਰਹੀ ਹੈ। ਅਸਲ ਵਿੱਚ ਮਹਿਕ ਵੀ ਇਹਨਾਂ ਦੇ ਨਾਲ ਹੀ ਸੀ, ਬਸ ਉਹ ਕੈਮਰੇ ਤੋਂ ਪਾਸੇ ਸੀ। ਇਸ ਕਰਕੇ ਲੋਕ ਬੁੱਧੂ ਬਣਦੇ ਰਹੇ, ਲੋਕ ਸੋਚਦੇ ਰਹੇ ਕਿ ਮਹਿਕ ਇਹਨਾਂ ਤੋਂ ਅਲੱਗ ਰਹਿ ਰਹੀ ਹੈ। ਇਹੋ ਜਿਹੀ ਕੋਈ ਮਾਂ ਨਹੀਂ ਹੁੰਦੀ ਜਿਹੜੀ ਆਪਣੀ ਧੀ ਨੂੰ ਛੱਡ ਕੇ, ਉਹ ਵੀ ਬਿਮਾਰ ਧੀ ਨੂੰ ਛੱਡ ਕੇ ਆਪਣੇ ਜਵਾਈ ਦੇ ਨਾਲ ਰਹਿਣਾ ਚਾਹੂਗੀ, ਕਿਉਂਕਿ ਮਾਵਾਂ ਨੂੰ ਹਮੇਸ਼ਾ ਸਭ ਤੋਂ ਪਹਿਲਾਂ ਆਪਣੇ ਬੇਟਾ ਬੇਟੀ ਹੀ ਪਿਆਰੇ ਹੁੰਦੇ ਹਨ, ਬਾਕੀ ਤਾਂ ਗੱਲਾਂ ਬਾਅਦ ਦੀਆਂ ਹੁੰਦੀਆਂ ਹਨ। ਅਤੇ ਇੱਥੇ ਰਵੀ ਦਿਖਾ ਰਿਹਾ ਸੀ ਕਿ ਮਹਿਕ ਦੀ ਮੰਮਾ ਉਹਦੇ ਨਾਲ ਹੈ ਅਤੇ ਮਹਿਕ ਉਹਦੇ ਨਾਲ ਨਹੀਂ ਹੈ। ਅਤੇ ਬਹੁਤ ਸਾਰੇ ਲੋਕ, ਆਪਾਂ ਸਾਰੇ ਹੀ, ਬਹੁਤ ਸਾਰੇ ਕੀ, ਆਪਾਂ ਸਾਰੇ ਹੀ ਮੂਰਖ ਬਣਦੇ ਰਹੇ ਹਾਂ ਕਿ ਮਹਿਕ ਕਿੱਥੇ ਹੈ, ਮਹਿਕ ਕਿੱਥੇ ਹੈ। ਅਸਲ ਦੇ ਵਿੱਚ ਮਹਿਕ ਇਹਨਾਂ ਦੇ ਨਾਲ ਹੀ ਸੀ। ਇਹ ਆਪਾਂ ਨੂੰ ਹੀ ਭੰਬਲ ਭੂਸੇ ਵਿੱਚ ਪਾ ਰਹੇ ਹਨ, ਪਰ ਪਾ ਕਿਉਂ ਰਹੇ ਹਨ, ਇਸ ਗੱਲ ਦਾ ਹਜੇ ਕਿਸੇ ਨੂੰ ਕੋਈ ਜਵਾਬ ਨਹੀਂ ਮਿਲਿਆ। ਉਹ 'ਤੇ ਹੁਣ ਲੋਕ ਅੰਦਾਜ਼ਾ ਲਾ ਰਹੇ ਹਨ, ਜਦੋਂ ਮਹਿਕ ਨੇ ਵੀਡੀਓ ਪਾਈ ਕਿ ਮੈਂ ਦਰਬਾਰ ਸਾਹਿਬ ਚੱਲੀ ਹਾਂ ਅਤੇ ਰਵੀ ਵੀ ਇੰਡੀਆ ਆਇਆ ਹੋਇਆ ਹੈ, ਸਾਰੀ ਫੈਮਿਲੀ ਉਹਨਾਂ ਦੀ ਇੰਡੀਆ ਆਈ ਹੋਈ ਹੈ। ਉਹਨਾਂ ਨੇ ਸ੍ਰੀ ਸੁਖਮਨੀ ਸਾਹਿਬ ਜੀ ਦਾ ਪ੍ਰਕਾਸ਼ ਕਰਵਾਇਆ, ਆਪਣੇ ਘਰ ਭੋਗ ਪਾਏ, ਬਹੁਤ ਖੁਸ਼ੀਆਂ ਮਨਾਈਆਂ। ਅਤੇ ਇਹਨਾਂ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਇਹ ਸਾਰੀ ਫੈਮਿਲੀ ਇਕੱਠੀ ਹੈ, ਪੂਰਾ ਖੁਸ਼ ਨੇ ਆਪਣੇ ਪਰਿਵਾਰ ਦੇ ਵਿੱਚ। ਅਤੇ ਪਰ ਇਹਦੇ ਪਿੱਛੇ ਦੀ ਵਜ੍ਹਾ ਕੀ ਹੈ ਕਿ ਲੋਕਾਂ ਨੂੰ ਕਿਉਂ ਇਹ ਇੰਨਾ ਗੁੰਮਰਾਹ ਕਰ ਰਹੇ ਹਨ, ਲੋਕਾਂ ਦੇ ਮਨਾਂ ਵਿੱਚ ਇੰਨੇ ਸਵਾਲ ਕਿਉਂ ਇਹ ਪੈਦਾ ਕਰ ਰਹੇ ਹਨ, ਇਸ ਦੀ ਸੱਚਾਈ ਅਜੇ ਤੱਕ ਕੋਈ ਵੀ ਸਾਹਮਣੇ ਨਹੀਂ ਆ ਸਕੀ। ਜੇ ਤੁਹਾਡੇ ਵਿੱਚੋਂ ਕੋਈ ਸੱਚਾਈ ਜਾਣਦਾ ਹੈ ਤਾਂ ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ ਜੀ।